ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੁਖ ਸਿੰਘ ਅਮੀਸ਼ਾ, ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ, ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਰਜਿਸਟਰ ਭਾਰਤ ਦਾ ਮੁੱਖ ਸੇਵਾਦਾਰ। ਅੱਜ ਮਿਤੀ 6/7/2024 ਨੂੰ ਅਖੰਡ ਪਾਠੀ ਸਿੰਘਾਂ ਦੇ ਮਸਲਿਆਂ ਨੂੰ ਲੈ ਕਰਕੇ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅਖੰਡ ਪਾਠੀ ਸਿੰਘ ਪਹੁੰਚੇ। ਜਿਸ ਤਰ੍ਹਾਂ ਅਖੰਡ ਪਾਠੀ ਸਿੰਘਾਂ ਦੇ ਮੇਨ ਮਸਲੇ ਨੇ ਅਖੰਡ ਪਾਠੀ ਸਿੰਘਾਂ ਦੀ ਮੈਡੀਕਲ ਇੰਸ਼ੋਰੈਂਸ ਮੁਲਾਜ਼ਮਾਂ ਦੀ ਤਰਜ਼ ਤੇ ਕਰਵਾਉਣ ਵਾਸਤੇ, ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਅਖੰਡ ਪਾਠੀ ਸਿੰਘ ਦਾ ਇੰਚਾਰਜ ਆ, ਘੱਟ ਤੋਂ ਘੱਟ ਜਿਹੜਾ ਇੰਚਾਰਜ ਉਹ ਗ੍ਰੰਥੀ ਹੋਣਾ ਚਾਹੀਦਾ, ਇਸ ਵਾਸਤੇ ਵਿਚਾਰ ਵਟਾਂਦਰਾ ਹੋਇਆ। ਔਰ ਹੋਰ ਵੀ ਕਈ ਜਿਸ ਤਰ੍ਹਾਂ ਮੁਸ਼ਕਲਾਂ ਸੀ, ਉਹਨਾਂ ਬਾਰੇ ਜਿਹੜਾ ਵਿਚਾਰ ਵਟਾਂਦਰਾ ਹੋਇਆ। ਇੱਕ ਸਭ ਤੋਂ ਵਿਸ਼ੇਸ਼ ਜਿਹੜੀ ਚਰਚਾ ਹੋਈ ਆ, ਜਿਹੜੇ ਅਖੰਡ ਪਾਠੀ ਸਿੰਘਾਂ ਦੇ ਵਿੱਚ ਮੁਲਾਜ਼ਮ ਡਿਊਟੀਆਂ ਕਰਦੇ ਨੇ, ਉਹਨਾਂ ਵਾਸਤੇ ਉਹਨਾਂ ਦੀਆਂ ਡਿਊਟੀਆਂ ਜਿਹੜੀਆਂ ਆ ਉਹ ਬੰਦ ਕਰਾਉਣ ਵਾਸਤੇ, ਕਿਉਂਕਿ ਪਹਿਲਾਂ ਹੀ ਅਖੰਡ ਪਾਠੀ ਸਿੰਘਾਂ ਦੇ ਜਿਹੜੇ ਘਰਾਂ ਦੇ ਗੁਜ਼ਾਰੇ ਨੇ ਉਹ ਬਹੁਤ ਮੁਸ਼ਕਲ ਚੱਲ ਰਹੇ ਨੇ। ਔਰ ਅਸੀਂ ਜੋ ਅਖੰਡ ਪਾਠੀ ਸਿੰਘਾਂ ਦੀਆਂ ਨਜਾਇਜ਼ ਐਬਸੈਂਟਾਂ ਲਗਾ ਕੇ ਜਿਹੜੀਆਂ ਡਿਊਟੀਆਂ ਕੱਟ ਦਿੱਤੀਆਂ ਜਾਂਦੀਆਂ, ਜਿਸ ਤਰ੍ਹਾਂ ਹੁਣੇ 26 ਅਖੰਡ ਪਾਠੀ ਸਿੰਘਾਂ ਦੀਆਂ ਜਿਹੜੀਆਂ ਨਾ ਐਬਸੈਂਟਾਂ ਲਗਾ ਕੇ ਜਿਹੜੀਆਂ ਡਿਊਟੀਆਂ ਕੱਟ ਦਿੱਤੀਆਂ ਗਈਆਂ ਹਨ, ਉਹਨਾਂ ਮਸਲਿਆਂ ਬਾਰੇ ਵਿਚਾਰ ਵਟਾਂਦਰਾ ਹੋਇਆ। ਔਰ ਅੱਜ ਜਿਹੜੇ ਸਾਡੇ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਪੀਏ ਨੂੰ ਮਿਲ ਕੇ ਜਿਹੜੇ ਅਖੰਡ ਪਾਠ ਸਿੰਘਾਂ ਦੀਆਂ ਡਿਊਟੀਆਂ ਕੱਟੀਆਂ ਨੇ, ਜਿਨ੍ਹਾਂ ਨੂੰ ਡਿਊਟੀਆਂ ਤੋਂ ਫਾਰਗ ਕੀਤਾ ਗਿਆ 15 ਦਿਨਾਂ ਵਾਸਤੇ, ਉਹਨਾਂ ਦੀਆਂ ਡਿਊਟੀਆਂ ਬਾਰੇ ਗੱਲ ਕਰਕੇ ਡਿਊਟੀਆਂ ਲਵਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾਏਗੀ। ਜੇਕਰ ਫਿਰ ਵੀ ਇਹ ਡਿਊਟੀਆਂ ਨਹੀਂ ਲੱਗਦੀਆਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨਾਲ ਮਿਲ ਕੇ ਜਿਹੜੀ ਆ ਇਹ ਡਿਊਟੀਆਂ ਜਿਹੜੀਆਂ ਇਹ ਲਵਾਈਆਂ ਜਾਣਗੀਆਂ। ਇਸੇ ਤਰ੍ਹਾਂ ਜਿਵੇਂ ਬਾਹਰਲੇ ਗੁਰਦੁਆਰਾ ਸਾਹਿਬਾਨ ਆ, ਉੱਥੋਂ ਵੀ ਸ਼ਿਕਾਇਤਾਂ ਆਈਆਂ ਨੇ ਕਿ ਉੱਥੋਂ ਦੇ ਜਾਂ ਮੈਨੇਜਰ ਨੇ ਜਾਂ ਇੰਚਾਰਜ ਨੇ, ਜਿਹੜੇ ਤਾਂ ਅਖੰਡ ਪਾਠੀ ਸਿੰਘ ਗੋਲਕਾਂ ਦੇ ਇਹਨਾਂ ਦੇ ਨਾਲ ਚੱਲਦੇ ਨੇ ਜਾਂ ਹੋਰਨਾਂ ਕਾਰਜਾਂ ਦੇ ਵਿੱਚ, ਉਹਨਾਂ ਦੀਆਂ ਇਹ ਜਿਹੜੇ ਅਖੰਡ ਪਾਠ ਸਾਹਿਬ ਵੱਧ ਕਰਾਉਂਦੇ ਆ ਔਰ ਜਿਹੜੇ ਨਹੀਂ ਚੱਲਦੇ ਉਹਨਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਕਿ ਅਖੰਡ ਪਾਠ ਸਿੰਘਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਨਾ ਜਿਹੜਾ ਉਹ ਬੰਦ ਕਰ ਦਿਓ। ਜੇਕਰ ਫਿਰ ਵੀ ਐਵੇਂ ਚੱਲਦਾ ਹੈ ਤਾਂ ਅਖੰਡ ਪਾਠੀ ਸਿੰਘ ਇੱਕ ਵੱਡਾ ਸੰਘਰਸ਼ ਵਿੱਢ ਕੇ ਇਹਨਾਂ ਜਿਹੜੇ ਨਜਾਇਜ਼ ਕੰਮ ਕਰਦੇ ਨੇ, ਉਹਨਾਂ ਤੋਂ ਅਖੰਡ ਪਾਠੀ ਸਿੰਘਾਂ ਨੂੰ ਨਿਜਾਤ ਦਵਾਈ ਜਾਏਗੀ। ਸੋ ਇਹਨਾਂ ਹੀ ਬੇਨਤੀਆਂ ਨਾਲ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।